ਉਹ ਮਾਰਿਆ ਗਿਆ ਜੀ ਬਿਗਾਇਦਾ ਵੀਡੀਓ ਬਣ ਹਾਏ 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 ਆ ਜਾ ਮੇਰਾ ਨਾਮ ਜੀਤਪਾਲ ਸਿੰਘ ਜੀ ਅਸੀਂ ਲਹਰਾ ਬੇੜਦੇ ਜੀ ਸਾਡੇ ਜਿਹੜਾ ਹੰਬੜਾ ਹੋਇਆ ਤੁਹਾਡੇ ਕਿੱਦੇ ਕਿੱਦੇ ਹੋਇਆ ਇਹ ਤਕਰੀਬਨ ਰਾਤ 10 ਵਜੇ ਹੋਇਆ ਜੀ ਸਾਡੇ ਦੇ ਅਸੀਂ ਸੱਦਰ ਵਾਲਾ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ ਤੁਸੀਂ ਨਾਲ ਅਸੀਂ ਵੀ ਨਾਲ ਆ ਸਾਰਾ ਪਰਿਵਾਰ ਸੀ ਤੇ ਸਾਨੂੰ ਤਾਂ ਪਤਾ ਨਹੀਂ ਲੱਗਾ ਅਸੀਂ ਉਸ ਟਾਈਮ ਤੇ ਉਧਰਲੇ ਬੰਨੇ ਜਦੋਂ ਪੀਰ ਦੀ ਜਗ੍ਹਾ ਤੋਂ ਮੜਾ ਜ ਆਪਦੇ ਘਰ ਵੱਲ ਨੂੰ ਗੱਡੀ ਮੋੜੀ ਆ ਪਿੱਛੇ ਗੱਡੀਆਂ ਲੇਟਾ ਬੰਦ ਕਰੇ ਖੜੀਆਂ ਅੱਗੇ ਨਾਲ ਟਰੈਕਟਰ ਖੜਾ ਰਿਆ ਸੀ ਜਦੋਂ ਆਪਣੇ ਘਰ ਨੂੰ ਮੋੜੇ ਅੱਗੋਂ ਲੈ ਕੇ ਨਾਲ ਟਰੈਕਟਰ ਮਾਰਿਆ ਸਿੱਧਾ ਵਿੱਚ ਜਾਨਕੀ ਪੂਰੀ ਜਮਾ ਵਿਵਾਦ ਦਾ ਖਰਾ ਜ਼ਮੀਨਦਾਰ ਜੀ ਬਜ਼ੁਰਗ ਸੀਗੇ ਆਪਾਂ ਉਹਨਾਂ ਦੀ ਸੇਵਾ ਕਰਦੇ ਸੀਗੇ ਆਪਣੇ ਦਾਦਾ ਜੀ ਤੇ ਉਹਨਾਂ ਨੇ ਖੁਸ਼ ਹੋ ਕੇ ਜ਼ਮੀਨ ਡਾਡੀ ਦੇ ਨਾਮ ਕੀਤੀ ਸੀ ਤੇ ਉਹਦਾ ਵੀ ਵਿਵਾਦ ਚੱਲਦਾ ਸੀ ਤੇ ਉਹਦਾ ਹੀ ਕੋਰਟ ਚ ਕੇਸ ਚੱਲ ਰਿਹਾ ਸੀ ਸਾਨੂੰ ਤਾਂ ਜੋ ਕੋਰਟ ਫੈਸਲਾ ਕਰਦੀ ਉਹ ਮਨਜ਼ੂਰ ਸੀ ਤੇ ਇਹਦੇ ਵੇਗ ਇਹਦੇ ਕਰਕੇ ਅਸੀਂ ਇੱਕ ਪਟੀਸ਼ਨ ਵੀ ਜਿਹੜੀ ਚੰਡੀਗੜ੍ਹ ਦਰਹ ਕੀਤੀ ਸੀ ਉਹਦੇ ਵਿੱਚ ਐਸਐਸਪੀ ਸਾਹਿਬ ਨੂੰ ਆਰਡਰ ਆਏ ਸੀਗੇ ਉਹਨਾਂ ਨੂੰ ਅਸੀਂ ਮਾਰਕ ਕਰਾ ਕੇ ਜਿਹੜੀ ਦਰਖਾਸਤ ਉਹ ਦੰਦੇ ਸੁਰੱਖਿਆ ਵਾਸਤੇ ਉਹ ਅਸੀਂ ਮਤਲਬ ਕਿ ਇਹਨਾਂ ਨੂੰ ਮਾਰਕ ਕਰਾ ਕੇ ਇਥੋਂ ਮਾਰਕ ਹੋਈ ਜਦੋਂ ਡੀਐਸਪੀ ਸਾਹਿਬ ਕੋਲ ਗਏ ਤੇ ਡੀਐਸਪੀ ਕੋਲ ਸਾਹਿਬ ਕੋਲ ਐਸਐਚਓ ਸਾਹਿਬ ਕੋਲ ਗਈ ਤੇ ਐਸਐਚਓ ਸਾਹਿਬ ਦੇ ਉਹਨਾਂ ਨੇ ਮਤਲਬ ਕਿ ਏਐਸਆਈ ਸਾਹਿਬ ਨੂੰ ਮਤਲਬ ਮਾਰਕ ਕੀਤੀ ਅੱਗੇ ਤੇ ਉਹਨਾਂ ਨੂੰ ਅਸੀਂ ਫੋਨ ਤੇ ਵੀ ਕਹਿੰਦੇ ਰਿਹਾ ਵੀ ਸਾਡੇ ਮਤਲਬ ਬਿਆਨ ਲੈ ਜਾਓ ਅਸੀਂ ਬਜ਼ੁਰਗ ਨੂੰ ਬਾਹਰ ਨਹੀਂ ਲਿਆ ਸਕਦੇ ਮਤਲਬ ਕਿ ਉਹਨਾਂ ਦਾ ਇਹੋ ਕਹਿਣਾ ਸੀ ਵੀ ਜਦੋਂ ਲੋੜ ਹੋਵੇਗੀ ਉਦੋਂ ਬਿਆਨ ਲੈ ਜਾਣਗੇ ਤੁਹਾਡੇ ਤੇ ਮਨ ਲਗੇ ਉਹਨਾਂ ਨੇ ਕੋਡ ਦੇ ਆਰਡਰਾਂ ਨੂੰ ਕੋਈ ਐਡਾ ਨਹੀਂ ਸਮਝਿਆਗਾ ਹਾਂ ਤੋ ਗੋਲਿਆ ਨਗਾਉ ਲਿਆ ਕੀਤਾ ਜੀ ਤੇ ਜਿਹੜਾ ਇਹ ਰਾਤ ਜਿਹੜਾ ਹਮਲਾ ਆ ਇਹਦਾ ਪੂਰਾ ਪੂਰਾ ਦੋਸ਼ ਪੁਲਿਸ ਦਾ ਵੀ ਹੈ ਤੇ ਨਾਲ ਜਿਹੜੇ ਆਪਣੇ ਜਿਹੜੇ ਹਾਂਜੀ ਮੁਲਾਜ਼ਮ ਆ ਜੀ ਉਹ ਇੱਕ ਮੇਰੇ ਚਾਚਾ ਜੀ ਦਾ ਬੇਟਾ ਮਲਕੀਸ਼ ਸਿੰਘ ਕਾਂਸਟੇਬਲ ਉਹ ਆ ਇੱਕ ਉਹਦਾ ਸਾਲਾ ਜੀ ਕਮਲ ਕਮਲਜੀਤ ਸਿੰਘ ਉਹਨਾਂ ਦੇ ਰਾਈ ਹਾਂ ਜੀ ਉਹ ਰਾਤ ਦੇ ਬਾਪੂ ਨੂੰ ਵੀ ਉਹੋ ਹੀ ਲਗਾਏ ਉਹਨੇ ਗਵਾਹ ਕਰਕੇ ਸਾਨੂੰ ਨਹੀਂ ਪਤਾ ਉਹ ਹੈ ਜਾਂ ਨਹੀਂ ਹੈ ਉਹਨੂੰ ਰਾਤ ਦੇ ਗਵਾਹ ਕਰਕੇ ਲੈ ਕੇ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਭਾਈ ਕਿੱਦਾਂ ਜਿਹੜਾ ਇਹ ਹਮਲਾ ਕੀਤਾ ਗੱਡੀ ਇਹ ਗੱਡੀ ਸਾਰਾ ਪਰਿਵਾਰ ਸੀ ਤਕਰੀਬਨ ਐ ਅਮਰਧਰੀ ਪਰਿਵਾਰ ਆ 20 25 ਜਾਣੇ ਸੀਗੇ ਤੇ ਇਹਨਾਂ ਨੇ ਅੱਗੇ ਤੋਂ ਟਰੈਕਟਰ ਲਿਆ ਕੇ ਮਾਰਿਆ ਆ ਮੱਥਾ ਟੇਕ ਕੇ ਆ ਰਹੇ ਸੀ ਕਿੱਥੇ ਕਰ ਗਿਆ ਹਮਲਾ ਇਹ ਬਿਲਕੁਲ ਸਾਡੇ ਘਰ ਤੋਂ ਯਾਨੀ ਕਿ 2-3 ਕਿਲੇ ਹਟਵੇਂ ਹੀ ਹੈ ਜੀ ਘਰ ਨੂੰ ਮੁੜਦੇ ਹਮਲਾ ਕਰਤਾ ਜੀ ਇਹਨਾਂ ਨੇ ਹਥਿਆਰ ਸੀ ਇਹਨਾਂ ਦੇ ਕੋਲ ਜੀ ਤੇ ਜਨਾਨੀਆਂ ਨੂੰ ਵੀ ਇਹਨਾਂ ਨੇ ਮਤਲਬ ਕਿ ਬਹੁਤ ਜ਼ਿਆਦਾ ਕੱਪੜੇ ਪਾੜੇ ਤੇ ਤੇ ਇਹਨਾਂ ਨੇ ਮਤਲਬ ਕਿ ਵਾਲ ਪੋਟੇ ਬਹੁਤ ਦੇ ਕੋਸ਼ਿਸ਼ ਕੀਤਾ ਇਹਨਾਂ ਨੇ ਜੀ ਤੇ ਗੁੰਡਾਗਿਰਦੀ ਪੂਰੀ ਕੀਤੀ ਇਹਨਾਂ ਨੇ ਤੇ ਕਾਰਵਾਈ ਇਹਨਾਂ ਦੇ ਹੋਣੀ ਚਾਹੀਦੀ ਸੁਖਵਿੰਦਰ ਸਿੰਘ ਕਹਿੰਦਾ ਸਰ ਕਥੋੜ ਰਹਿ ਲੋ ਲੜਾ ਬੇਟੀ ਲੜਾ ਬੇਟੀ ਕਿਤੇ ਹੁੰਦਾ ਏਮਬਹੁ ਸੇਵ ਜੂਰਾ ਹਾਂ ਜੀ ਜਿਹੜੀ ਕੁੱਟਮਾਰ ਤੁਹਾਡੇ ਤੇ ਹਮਲਾ ਹੋਇਆ ਕੀ ਕਾਰਨ ਇਹ ਕਾਰਨ ਮੈਂ ਬਾਪੂ ਦੀ ਸੇਵਾ ਕਰਦਾ ਸੀ ਤੇ ਬਾਪੂ ਨੇ ਆਪਦੀ ਜਮੀਨ ਸੇਵਾਦਾਰ ਕੋਲ ਜੋ ਮੇਰੇ ਨਾਮ ਦਵਾਇਆ। ਬਤੂ। ਨਾਂ ਦੀ ਦੇਰ ਬਾਅਦ ਕਰਦਾ ਹੁਜਾਈਦਾਰ ਨੇ ਕਰਾਇਆ। ਹਾਂਜੀ ਜੀ। ਹਾਂਜੀ। ਤੇ ਉਹਦਾ ਕਰਕੇ ਇਹਨਾਂ ਨੇ ਮੇਰਾ ਰਸਤਾ ਰੋਕਿਆ। ਰਸਤਾ ਰੋਕ ਕੇ ਆਈ ਪਿਟੀਸ਼ਨ ਪਾਈ ਸੀ ਸਾਨੂੰ ਪਤਾ ਸੀ ਵੀ ਇਹਨਾਂ ਨੇ ਸਾਡਾ ਅੱਗੇ ਵੀ ਸਾਡਾ ਰਸਤਾ ਰੋਕਦੇ ਸੀ ਤੇ ਗਾਲ ਘੁੱਪਣ ਕਰਦੇ ਸੀ ਤੇ ਅਸੀਂ ਪਿਟੀਸ਼ਨ ਪਾਈ ਸੀ। ਸਾਡੇ ਤੇ ਹਮਲਾ ਨਾ ਕਰਨਾ ਪਰ ਸਾਡੀ ਪੁਲਿਸ ਨੇ ਨਹੀਂ ਸਾਡੀ ਸੁਣ ਤੇ ਅਸੀਂ ਫਿਰ ਰਾਤ ਮੱਥਾ ਟੇਕਣ ਆਏ ਸੀਗੇ ਮੱਥਾ ਟੇਕ ਕੇ ਤੁਰੇ ਜਾਂਦੇ ਹੀ ਤੇ ਇਹਨਾਂ ਨੇ ਟਰੈਕਟਰ ਰਾਹ ਦੇ ਵਿੱਚ ਅਗਲੇ ਕੋਲ ਨੂੰ ਟਰੈਕਟਰ ਤੇ ਨਗਰ ਉਹ ਕਾਰ ਤੇ ਟਰੈਕਟਰ ਗੱਡੀ ਦੇ ਉੱਤੇ ਚੜਾਉਂਦੇ ਸਾਡਾ ਸਾਰਾ ਪਰਿਵਾਰ ਵਿੱਚ ਬੈਠਾ ਜੇਮਾ ਦੋ ਬੇਟੀਆਂ ਇੱਕ ਨੂੰ ਦੋ ਬੋਤਲੀਆਂ ਤੇ ਇੱਕ ਮੇਰਾ ਪੁੱਤਰ ਸੀ ਗੱਡੀ ਚਲਾਉਂਦਾ ਸੀ ਤੇ ਮੈਂ ਜਿੱਥੇ ਬੈਠਾ ਤੇ ਇਹਨਾਂ ਨੇ ਕਿਰਪਾਨਾਂ ਦੇ ਨਾਲ ਮੇਰੇ ਤੇ ਹਮਲਾ ਕਰ ਦਿੱਤਾ ਤੇ ਅੰਮ੍ਰਿਤਸਰੀ ਪਰਿਵਾਰ ਹਾਂਜੀ ਅਸੀਂ ਅੰਮ੍ਰਿਤਸਰੀ ਪਰਿਵਾਰ ਮੇਰੀ ਇਹਨਾਂ ਨੇ ਕੇਸਾਂ ਦੀ ਬੇਇਜ਼ਤੀ ਮੇਰੀ ਵੀ ਕੀਤੀ ਹੈ ਤੇ ਮੇਰੇ ਪਰਿਵਾਰ ਦੀ ਵੀ ਕੀਤੀ ਸਾਰੇ ਪਰਿਵਾਰ ਅੰਮ੍ਰਿਤਸਰੀ ਗੁੱਡੀਆਂ ਦੀ ਇਹਨਾਂ ਨੇ ਜਣੇ ਵਾਲ ਕੇਸ ਪੱਤੇ ਬਹੁਤ ਜ਼ਿਆਦਾ ਉਹਨਾਂ ਦੇ ਕੱਪੜੇ ਕਵਾੜ ਦਿੱਤੇ ਇਹਨਾਂ ਨੇ ਤੇ ਬੜਾ ਸਾਡੇ ਬੱਚੇ ਜਿਹੜੇ ਨੇ ਦੋ ਗੁੱਡੀਆਂ ਵਾਜਿਆ ਸਹਿਮੀਆਂ ਹੋਈਆਂ ਨੇ ਉਹ ਬੋਲਣ ਨੇ ਡੀਆਂ ਸਹਿਮੀਆਂ ਬਹੁਤ ਜ਼ਿਆਦਾ ਸਹਿਮੀਆਂ ਸਹਿਮੀਆਂ ਹੋਈਆਂ ਨੇ ਇਹ ਇਹਨਾਂ ਨੇ ਸਾਡੇ ਰਾਤ ਪਰਪਾਨਾ ਮਾਰ ਕੇ ਤੇ ਸੱਟਾਂ ਮਾਰਨ ਮਾਰ ਕੇ ਸੱਟਾਂ ਹਾਂਜੀ ਮਿੰਟ ਦੱਜਾ ਕਰਨਾ ਚਾਹੁੰਦੇ ਹਾਂ ਹਾਂਜੀ ਇਹ ਹੁਣ ਇਹ ਆ ਵੀ ਸਾਡੇ ਕੋਲ ਬਜ਼ੁਰਗ ਸੀਗਲ ਨਾਲ ਸਾਡੇ ਇਹਨਾਂ ਨੇ ਬਜ਼ੁਰਗ ਨੂੰ ਸਾਡੇ ਤੋਂ ਬਦੋਬਦੀ ਜ਼ਬਰਦਸਤੀ ਘੁੱਟ ਕੇ ਲਾ ਕੇ ੱੱਲੇ ਉਹਨੂੰ ਘੁੱਟਦੇ ਘੁੱਟਦੇ ਮਸਟਾ ਬੰਨ ਕੇ ਉਹਨੂੰ ਲੈ ਗਏ ਸਾਨੂੰ ਸੱਟਾਂ ਲਾ ਗਏ ਨੇ ਹਾਂ ਵਾਹ ਕਰਕੇ ਲੈ ਗਏ ਉਹਨੂੰ ਹਾਂ ਉਹ ਬੜਾ ਬੜਾ ਕਰਾਉਂਦਾ ਸੀ ਬੜਾ ਉਹ ਮੈਨੂੰ ਮੇਰਾ ਹੱਥ ਨਹੀਂ ਛੱਡਦਾ ਇਹਨਾਂ ਨੇ ਮੇਰੇ ਕਿਰਪਾਣਾ ਮਾਰੀਆਂ ਜਿਹੜਾ ਹੱਥ ਛੁੱਟ ਗਿਆ ਮੁੜ ਕੇ ਉਹ ਬਾਪੂ ਨੂੰ ਕੁੱਟਣ ਲੱਗ ਪਏ ਕੁੱਟਦੇ ਕੁੱਟਦੇ ਬਾਪੂ ਗੱਡੀ ਦੇ ਵਿੱਚ ਮੁਸਕਾ ਮੰਨ ਕੇ ਬਾਪੂ ਲੇ ਗਏ ਕਿ ਹੁਣ ਸਾਡਾ ਤੇ ਬਾਪੂ ਜਿਹੜਾ ਹੈ ਨਾ ਉਹਨਾਂ ਮਾਰ ਦੇਣਾ ਛੱਡਣਾ ਨਹੀਂ ਬਾਪੂ ਨੂੰ ਬਾਪੂ ਨੂੰ ਬੜਾ ਇਹ ਗੁੰਡਾਗਰਦੀ ਮੇਰੇ ਜਿਹੜੇ ਭਰਾ ਨੇ ਸਾਡੇ ਸ਼ਰੀਕ ਕਰੇ ਉਹਨਾਂ ਵੱਲੋਂ ਤੇ ਨਹੀਂ ਆਵਣੋ ਤੇ ਭਰਾਵਾਂ ਵੱਲੋਂ ਵੀ ਕੀ ਗਏ ਮਲਾਜਮ ਹੈ ਇੱਕ ਮੇਰਾ ਧੀਆ ਜਿਹੜਾ ਉਹ ਮਲਾਜਮ ਹੈ ਇੱਕ ਹੁੰਦਾ ਸਾਲਾ ਮੁਲਾਜ਼ਮ ਇਹਨਾਂ ਦੋਵਾਂ ਨੇ ਰਲ ਕੇ ਜਾੜਾ ਸਾਡਾ ਜਿਹੜੀ ਉੱਤੇ ਥਾਣੇ ਦੇ ਵਿੱਚ ਸਾਡੀ ਚੱਲਣ ਨਹੀਂ ਦਿੱਤੀ ਆਪ ਦਾ ਰੋਗ ਜਮਾਇਆ ਇਹਨਾਂ ਨੇ ਉੱਥੇ ਪੀਡਿਸ਼ਨ ਵੀ ਪਾਈ ਤੇ ਪੀਡਿਸ਼ਨ ਦੀ ਪ੍ਰਭਾਵ ਨਹੀਂ ਕੀਤਾ ਹਾਈ ਕੋਰਟ ਦੀ ਹਾਈ ਕੋਰਟ ਦੀ ਪੀਡਿਸ਼ਨ ਪਾਈ ਹੁੰਦੀ ਬਿਲਕੁਲ ਨਹੀਂ ਪ੍ਰਭਾਵ ਕੀਤੀ ਇਹਨਾਂ ਕੋਈ ਬਿਆਨ ਨਹੀਂ ਲਾਇਆ ਸਾਡੇ ਅਸੀਂ ਇਹਨਾਂ ਨੂੰ ਇਹ ਗੱਲ ਕਹਿੰਦੇ ਸਾਡੇ ਜਿਹੜੀ ਬਿਆਨ ਹੈ ਉਹ ਉਹਨਾਂ ਕੋਈ ਨਹੀਂ ਜਰੂਰ ਲੋਡ ਹੋਈ ਲੈ ਜਾਵਾਂਗੇ ਕਿਉਂ ਇਹਨਾਂ ਦੇ ਮੁੰਡਾ ਇੱਕ ਜਿਹੜਾ ਇੱਥੇ ਲੱਗਾ ਆ ਇਹਨਾਂ ਦਾ ਮਹੂ ਥਾਣੇ 'ਚ ਇੱਕ ਦਾ ਸੁਲਤਾਨਪੁਰ ਤੇ ਇਹਨਾਂ ਦੇ ਘੁੱਸ ਦੇ ਨਾਲ ਹਾਂਜੀ ਅਮਰਾ ਪ੍ਰਾਤ ਹੈ ਇਹਨਾਂ ਹੋਰ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹਾਂਜੀ ਕਾਰਵਾਈ ਉਹਨਾਂ ਦੇ ਹੋਣੀ ਚਾਹੀਦੀ ਸਾਡਾ ਬਾਪੂ ਜਿਹੜਾ ਸਾਨੂੰ ਵਾਪਸ ਜਿਉਂਦਾ ਹੈ ਉਹਨੂੰ ਵਾਪਸ ਲਿਆ ਕੇ ਦਿੱਤਾ ਜਾਵੇ ਕਿ ਹੋ ਸਕਦਾ ਬਾਪੂ ਦਾ ਨੁਕਸਾਨ ਨਾ ਹੋ ਗਿਆ ਬਾਪੂ ਸਾਡੇ ਦੀ 95 ਸਾਲ ਉਮਰ ਹੈ ਬਾਪੂ ਲਈ ਆਪਣਾ ਇਕ ਨਹੀਂ ਰਹਿੰਦਾ ਬਾਪੂ